ਬੰਦੇ ਦੇ ਕਸਮੇ ਅੱਲਾ ਦੇ ਡਰਨ ਦੇ ਨੇ। ਲੈ ਦੌੜਾਂ ਲੱਗ ਗਈਆਂ ਬੰਦਿਆਂ ਦੀਆਂ, ਦੌੜਾਂ ਲੱਗ ਗਈਆਂ, ਦੌੜਾਂ। ਲਓ ਜੀ, ਚਾਚੇ ਦੀ ਡਰੈਸਿੰਗ ਵੇਖੋ, ਆਹ ਵੇਖਾ ਬਣਨ ਡਿਆ।
ਆ ਖੁਰਲੀ ਤੋਂ ਪਾਣੀ ਕੱਢ ਕੇ ਆ ਰੜਾ ਨਿਕਲੇ ਜਰਦੇ ਨਾ ਆਇਆ ਕਰ ਔਰ ਫੋੜਾ ਮਾਰਨਾ ਹੀ
ਚਾਚੇ ਦੇ ਡਰੈਸ ਡਰੈਸ ਵਿਖਾਉਣ ਨੇ ਉਹਨੂੰ। ਸੂਟ ਐਨ ਕਰੀ ਚਾਚਾ।
ਡਰੈਸਿੰਗ ਇਹਦੀ ਵੇਖ।
ਲਓ ਜੀ, ਚਾਚੇ ਦੀ ਡਰੈਸਿੰਗ ਵੇਖੋ ਤੁਸੀਂ।
ਚਾਚੇ ਦੀ ਯਾਰ ਡਰੈਸਿੰਗ ਚੈੱਕ ਕਰ।
ਤੇ ਦਰਜੇ ਚੰਗਾ ਹੈ।
ਇਹ ਚਾਚਾ ਜੇਬ ਰੱਖੀ ਹੋ। ਲੈ ਵੀ।
ਓਏ ਨਿਸ਼ਾਨ ਬਣਾ।
ਲਓ ਜੀ, ਆਹ ਇਹ ਦੇਸੀ ਮੁਰਗਾ ਜਿਹੜਾ ਅੱਜ ਹਲਾਲ ਕਰਨ ਲੱਗੇ ਆ।
ਵਲੈਤੀ ਚੂਚੇ।
ਹਾਂ ਵੀ, ਆਖਰੀ ਖਵਾਇਸ਼ ਦੱਸ ਦੇ ਅੱਜ ਹੈਂ।
ਵੇਖੋ ਆਹ ਕੁੱਕੜ।
ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੋਗ 'ਚ ਸਾਰੇ ਭਰਾਵਾਂ ਨੂੰ welcome ਆ, ਸਵਾਗਤ ਆ। ਜੀ ਆਇਆਂ ਨੂੰ ਆਉਂਦੇ ਆ ਤੇ ਕਰਦੇ ਆ ਅੱਜ ਦਾ ਵਲੋਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ, ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਤੇ ਅੱਜ ਨਾ ਸਾਡੇ ਵੱਲੇ ਪਈ ਬਾਰਿਸ਼ ਤੇ ਬੱਤੀ ਕੋਈ ਨਹੀਂ ਹੈਗੀ, ਤੇ ਪੱਠੇ ਪੁੱਠੇ ਵੀ ਕੁਤਰਨੇ ਆ, ਟਰੈਕਟਰ ਤੇ ਕੁਤਰਾਂਗੇ। ਤੇ ਟਰੈਕਟਰ ਆ ਖਲੋਤਾ, ਤੈਨੂੰ ਲੈ ਕੇ ਚੱਲਾਂਗੇ। ਪਿੱਛੇ ਤੁਸੀਂ ਵੇਖ ਸਕਦੇ ਹੋ ਬਾਰਿਸ਼ ਵੀ ਪੈਣ ਡਈ ਆ। ਤੇ ਕੋਈ ਨਹੀਂ, ਆਪਾਂ ਕਰਦੇ ਆਪਦਾ ਕੰਮ ਸ਼ੁਰੂ। ਜੁੜ ਕੇ ਰਹਿਣਾ ਤੇ ਵੀਡੀਓ ਪੂਰੀ ਵਾਚ ਕਰਨਾ। ਲਓ ਜੀ, ਪੱਠੇ ਪੁੱਠੇ ਕੁਤਰ ਕੇ ਤੇ ਅਸੀਂ ਚੱਲੇ ਆ ਹੁਣ ਜਨਾਬ ਤੂੜੀ ਲੈਣ, ਤੇ ਵੱਟਾਂ ਤੇ ਡਿੱਗਦੇ ਫਿਰਦੇ ਆ। ਬਾਰਿਸ਼ ਬੜੀ ਹੋ ਗਈ ਹੈ ਫਿਰ ਵੀ ਅੱਜ, ਤੇ ਬੱਤੀ ਬੁੱਤੀ ਵੀ ਕੋਈ ਨਹੀਂ। ਤੁਹਾਨੂੰ ਸਾਹਮਣੇ ਟਰੈਕਟਰ ਤੇ ਪੱਠੇ ਕੁਤਰੇ ਆ। ਤੇ ਮੌਸਮ ਹਲੇ ਵੀ ਬੜਾ ਖਰਾਬ ਆ, ਬੱਦਲ ਬੁੱਦਲ ਹਲੇ ਵੀ ਬਣਿਆ। ਤੇ ਆਪਾਂ ਚੱਲਦੇ ਹਾਂ ਹੁਣ ਤੂੜੀ ਲੈਣ ਟਾਈਮ ਨਾਲ, ਕੋਈ ਪਤਾ ਨਹੀਂ ਜਿਹੜਾ ਨਾ ਬਾਰਿਸ਼ ਫਿਰ ਵੀ ਆ ਸਕਦੀ ਹੈ। ਦੱਸੀ ਹੈ ਵੈਸੇ ਨੈਟ ਤੇ ਬਾਰਿਸ਼ ਹੋਣਾ। ਤੇ ਚੱਲਦੇ ਹਾਂ ਹੁਣ। ਲਓ ਜੀ, ਪੰਡਾਂ ਲਈਆਂ ਚੁੱਕ ਬੰਦਿਆਂ ਨੇ ਤੇ ਹੌਲੀ ਹੌਲੀ ਚਿੱਕੜ ਦੇ ਮਾਰੇ ਹੌਲੀ ਹੌਲੀ ਜਾਂਦੇ ਨੇ। ਚਿੱਕੜ ਹੀ ਬੜਾ, ਮਸੇ ਮਸੇ ਜਾਣਨਾ। ਲਓ ਜੀ, ਚਾਚੇ ਦੀ ਡਰੈਸਿੰਗ ਵੇਖੋ, ਆਹ ਵੇਖਾ ਬਣਨ ਡਿਆ।
ਆ ਖੁਰਲੀ ਤੋਂ ਪਾਣੀ ਕੱਢ ਕੇ ਆ ਰੜਾ ਨਿਕਲੇ ਜਰਦੇ ਨਾ ਆਇਆ ਕਰ ਔਰ ਫੋੜਾ ਮਾਰਨਾ ਹੀ
ਚਾਚੇ ਦੇ ਡਰੈਸ ਡਰੈਸ ਵਿਖਾਉਣ ਨੇ ਉਹਨੂੰ। ਸੂਟ ਐਨ ਕਰੀ ਚਾਚਾ।
ਡਰੈਸਿੰਗ ਇਹਦੀ ਵੇਖ।
ਲਓ ਜੀ, ਚਾਚੇ ਦੀ ਡਰੈਸਿੰਗ ਵੇਖੋ ਤੁਸੀਂ।
ਚਾਚੇ ਦੀ ਯਾਰ ਡਰੈਸਿੰਗ ਚੈੱਕ ਕਰ।
ਤੇ ਦਰਜੇ ਚੰਗਾ ਹੈ।
ਇਹ ਚਾਚਾ ਜੇਬ ਰੱਖੀ ਹੋ। ਲੈ ਵੀ।
ਓਏ ਨਿਸ਼ਾਨ ਬਣਾ।
ਚਲੋ ਜੀ,
ਤੇ ਚਾਚੇ ਦਾ ਗਲਾ ਚੈੱਕ ਕਰ ਪਿੱਛੋਂ ਬੁੱਢੀ ਵਾਲਾ।
ਚਾਚਾ ਹੱਥ ਲੁਕਾ ਲਾ, ਡਰਦੇ ਪਏ ਨੇ।
ਇਹ ਲੋਕਾਂ ਦੇ ਗਲੇ ਅਗਲੀ ਸਾਈਡ ਤੇ ਤੇ ਪਿਛਲੀ ਸਾਈਡ ਤੇ।
ਉਹਦੇ ਵਜੇ ਵਿੱਚ ਪਾਇਆ।
ਇਹ ਡਰੈਸਿੰਗ ਬੁੱਢੀ ਪਾਈ ਆ, ਚਾਚੇ ਦਾ ਮੋਢਾ ਚੈੱਕ ਕਰ।
ਅੱਛਾ ਪਰ ਡਰੈਸ
ਚਲੋ, ਪੱਠੇ ਪੁੱਠੇ ਪਾਉਣੇ ਆ, ਬੰਨਦੇ ਮੱਝਾਂ ਮੁੱਝਾਂ ਉੱਤੇ।
ਥੋੜਾ ਹੀ ਗੋਲ ਕੀਤਾ ਕਿ ਮੈਨੂੰ ਦੱਸ, ਮੈਂ ਤੈਨੂੰ ਕਮੀਜ਼ ਬਣਾ ਕੇ ਦੇਤਾ।
ਇਹ ਵੱਖੀ ਚੈੱਕ ਕਰ ਤੂੰ ਦੋਵੇਂ ਗੱਡੀ।
ਚਲੋ ਜੀ। ਆਓ ਜੀ ਗਾਇਸ, ਮਾਮੂ ਜੀ ਅੱਜ ਜਿਹੜਾ ਛੁਰੀ ਤੇਜ਼ ਕਰਦਾ, ਮੈਨੂੰ ਕੋ ਨਾ ਅੱਜ ਦਾਲ 'ਚ ਕੁਝ ਕਾਲਾ ਲੱਗਣ ਡਿਆ। ਮਾਮਾ ਜੀ, ਅੱਜ ਜੁਮੇਰਾਤ, ਖੈਰ ਅੱਜ?
ਅੱਜ ਜੁਮੇਰਾਤ ਜੀ, ਖਤਮ ਦਵਾਉਣ ਲੱਗੇ ਆ ਜੀ।
ਅੱਛਾ, ਤੇ ਆਹ ਕਰਨ ਦੇ?
ਤੇ ਇੱਕ ਮੁਰਗਾ ਹੈਗਾ ਸਾਡੇ ਕੋਲ, ਬੜਾ ਤੰਗ ਕਰਦਾ ਸਾਨੂੰ
ਅੱਛਾ
ਮੁਰਗ ਮਸਲਮ।
ਤੇ ਸੀਟੀਆਂ ਮਾਰਦਾ ਮੁਰਗੀਆਂ ਨੂੰ। ਉਹਨੂੰ ਮੈਂ ਕਿਹਾ ਇਹਨਾਂ ਜ਼ਿਬਾ ਕਰਕੇ ਤੇ ਉਹਦਾ ਤੜਕਾ ਲਾਉਂਦੇ ਆ ਦੇਸੀ ਘਿਓ 'ਚ।
ਅੱਛਾ ਅੱਛਾ, ਯਾਨੀ ਕਿ ਅੱਜ ਫੁੱਲ ਦੇਸੀ ਕੜਾਈ।
ਅੱਜ ਪਿਛਲੇ ਟਾਈਮ ਇਨਸ਼ਾਅੱਲਾ ਤੁਹਾਨੂੰ ਚੈੱਕ ਵੀ ਕਰਾਵਾਂਗੇ।
ਅੱਛਾ,
ਨਹੀਂ, ਗਾਇਜ਼ ਨਹੀਂ ਚੈੱਕ।
ਨਹੀਂ ਨਹੀਂ, ਗਾਇਜ਼ ਨੂੰ ਚੈੱਕ ਨਹੀਂ ਕਰਵਾਉਣਾ ਆਪਾਂ, ਆਪਾਂ ਆਪ ਹੀ ਚੈੱਕ ਕਰਨਾ ਹੈ। ਤੇ ਫੜਦੇ ਆ ਮੁਰਗੇ ਨੂੰ, ਮੁਰਗੇ ਨੂੰ ਫੜ ਕੇ ਤੇ ਉਹਨੂੰ ਕਰਦੇ ਆ ਜ਼ਿਬਾ, ਬਣਾਉਂਦੇ ਆ ਗੋਸ਼ਤ। ਲਓ ਜੀ, ਆਹ ਇਹ ਦੇਸੀ ਮੁਰਗਾ ਜਿਹੜਾ ਅੱਜ ਹਲਾਲ ਕਰਨ ਲੱਗੇ ਆ।
ਵਲੈਤੀ ਚੂਚੇ।
ਹਾਂ ਵੀ, ਆਖਰੀ ਖਵਾਇਸ਼ ਦੱਸ ਦੇ ਅੱਜ ਹੈਂ।
ਵੇਖੋ ਆ ਕੁੱਕੜ।
ਲਓ ਜੀ, ਕਰਨ ਲੱਗੇ ਆ ਮੁਰਗੇ ਨੂੰ
ਇਹਨੂੰ ਮੈਂ ਚਿਕੜ ਕੁਨੀਆਂ ਕਰ ਦੇਣਾ ਹੈ।
ਫੜ ਫੁੜ ਕੇ ਤੁਹਾਨੂੰ ਤਕਬੀਰ ਪੜਾਂਗੇ। ਉਹ ਤੁਹਾਨੂੰ ਸੀਨ ਨਹੀਂ ਵਿਖਾ ਸਕਦੇ ਕਿ ਬੱਚੇ ਯਾਰ ਆਪਣਾ ਵੇਂਹਦੇ ਨੇ। ਜੀ ਆ ਗਏ ਆ ਪੱਠਿਆਂ ਨੂੰ, ਵੱਢਣ ਆ ਪੱਠੇ, ਕਿਉਂਕਿ ਪਾਣੀ ਪੂਣੀ ਵੀ ਹੈ ਵਿੱਚ ਤੇ ਵੱਢਦੇ ਆ ਹੁਣ, ਕਿਉਂਕਿ ਅੱਜ ਬਾਰਿਸ਼ ਦਾ ਪਤਾ ਕੋਈ ਨਹੀਂ। ਟਾਈਮ ਨਾਲ ਵੱਢ ਕੇ ਪੱਠੇ ਤੇ ਹੁੰਦੇ ਆ ਵਿਹਲੇ। ਕੀ ਹੋਣ ਲੱਗੀ ਆ ਚਵਾਈ ਆਪਣੀ, ਡੰਗਰ ਡੁੰਗਰ ਬੰਨਣ ਨੇ। ਬਾਰਿਸ਼ ਫਿਰ ਆ ਗਈ ਸੀ, ਬਾਲਟੀਆਂ ਬੂਲਟੀਆਂ ਰੱਖ ਲਈਆਂ ਨੇ ਤੇ ਹੁਣ ਚੋਨੇ ਆ ਡੰਗਰ, ਫਿਰ ਮਿਲਦੇ ਆ ਪੱਠਿਆਂ ਤੇ। ਸਾਡਾ ਪਲਾਨ ਬਣ ਗਿਆ, ਹੁਣ ਅਸੀਂ ਚੱਲੇ ਆ ਜੀ ਪੱਠੇ ਲੱਦਣ, ਕਿਉਂਕਿ ਬਾਰਿਸ਼ ਬਾਰਿਸ਼ ਬਾਰਿਸ਼, ਹਰ ਪਾਸੇ ਹੀ ਬਾਰਿਸ਼, ਅੱਜ ਪੂਰੇ ਪੰਜਾਬ 'ਚ ਬਾਰਿਸ਼। ਪਾਣੀ ਵੇਖ ਲਓ, ਮੱਝਾਂ ਅਸੀਂ ਜਿਹੜੇ ਨਾ ਚਿੱਕੜ 'ਚ ਹੋਈਆਂ ਤੇ ਸਾਡੇ ਹਾਲਾਤ ਵੇਖ ਲਓ ਬੂਟਾਂ ਦੇ। ਤੇ ਚਾਚੇ ਨੇ ਤਾਂ ਭਾਈ ਆ ਝੱਗਾ ਚਾੜਿਆ ਆਪ ਤੇ।
ਵਰਦੀ ਵੇਖ ਲਓ।
ਚਾਚੇ ਦੀ ਜਿਹੜੀ ਵਰਦੀ ਆ ਨਾ, ਮੈਂ ਨਾ ਫਸਟ ਕਲਾਸ ਵਰਦੀ ਏ, ਅੰਦਰੋਂ ਤਾਂ ਬੰਦਾ ਸੁੱਕਾ ਰਹਿੰਦਾ, ਕਿਉਂ ਚਾਚਾ? ਤੇ ਹੱਲੇ ਵੀ ਬਾਰਿਸ਼ ਪੈਣ ਡਈ ਆ ਤੇ ਵੇਖ ਲਓ ਕਿੰਨੀ ਮਿਹਨਤ ਕਰਕੇ ਅਸੀਂ ਵਲੋਗ ਬਣਾਉਣ ਡਏ ਆ।
ਤੇ ਤੁਹਾਡਾ ਭਲਾ ਹੋਵੇ, ਵੇਖ ਲਿਆ ਜੇ।
ਹਾਂਜੀ, ਤੇ ਬੱਦਲ ਵੇਖ ਲਓ ਕਿੰਨਾ
ਤੇ ਵੇਖ ਲਿਆ ਜੇ, ਤੁਹਾਡਾ ਭਲਾ ਹੋਵੇ। ਹੁਣ ਕੀ ਹੋਇਆ?
ਚਲੋ ਚਲੋ, ਵਾਪਸ ਚੱਲੀਏ।
ਲਹਿੰਦੇ ਚ ਚੜ੍ਹਦੇ ਚ ਪੂਰੇ ਪੰਜਾਬ 'ਚ।
ਕਿਉਂ? ਬੱਤੀ ਆ ਗਈ।
ਬਾਰਿਸ਼ ਆ ਗਈ ਏ।
ਯਾਰ ਬਾਰਿਸ਼ ਆ ਗਈ, ਹੁਣ ਚਲੀਏ।
ਓਏ ਬੱਚੋ ਓਏ।
ਕੀ ਹੋ ਗਿਆ ਯਾਰ? ਕੁਛ ਨਹੀਂ ਹੁੰਦਾ, ਆਜੋ, ਡਰਦੇ ਕਾਹਤੋਂ? ਇਹ ਕਿਹੜੀ ਪਹਿਲੀ ਵਾਰ ਆਈ? ਚਲੋ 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 ਯਾਰ। ਯਾਰ ਬੰਦੇ ਕਸਮੇ ਅੱਲਾ ਦੇ ਡਰਨ ਦੇ ਨੇ। ਲੈ ਦੌੜਾਂ ਲੱਗ ਗਈਆਂ ਬੰਦਿਆਂ ਦੀਆਂ, ਦੌੜਾਂ ਲੱਗ ਗਈਆਂ ਦੌੜਾਂ। ਲਓ ਜੀ, ਅਸੀਂ ਦੁਬਾਰਾ ਆ ਗਏ ਹਾਂ, ਨੱਸ ਨੁੱਸ ਕੇ ਦੁਬਾਰਾ ਫੇਰ ਆ ਗਏ ਹਾਂ। ਇੱਕ ਵਾਰੀ ਤਾਂ ਨੱਸ ਗਏ ਹਾਂ, ਦੁਬਾਰਾ ਫੇਰ ਆ ਗਏ ਹਾਂ। ਤੇ ਹੁਣ ਲੱਦਾਂਗੇ ਪੱਠੇ। ਪੱਠੇ ਮੈਂ ਵੱਢ ਚੁੱਕਿਆ ਹਾਂ ਪਹਿਲੇ ਵੀ, ਟਰੈਕਟਰ ਵੀ ਖਿਲਾ ਰਿਹਾ ਸੀ ਬਾਹਰ ਹੀ। ਤੇ ਲੱਦਨੇ ਹੁਣ ਪੱਠੇ, ਇਹ ਲੱਦਦੇ ਤੇ ਮੈਂ ਵੱਢਦਾ। ਤੇ ਵੇਖੋ ਭਾਈ ਬਾਰਿਸ਼ ਅੱਜ, ਬਾਰਿਸ਼ ਬਾਰਿਸ਼ ਬਾਰਿਸ਼। ਲਓ ਜੀ, ਲਓ ਜੀ, ਪੱਠੇ ਪੁੱਠੇ ਵੱਢ ਕੇ ਤੇ ਹੋ ਗਿਆ ਵਿਹਲੇ। ਲੱਦੇ ਗਏ ਨੇ ਜੀ, ਬਾਰਿਸ਼ ਦੇ ਵਿੱਚ ਹੀ ਵੱਢੇ ਨੇ ਤੇ ਬਾਰਿਸ਼ ਦੇ ਵਿੱਚ ਹੀ ਲੱਦੇ ਨੇ। ਤੇ ਆਪਾਂ ਕਰਦੇ ਆ ਇੱਥੇ ਵਲੋਗ the and, ਕਿਉਂਕਿ ਹੋਰ ਵੀ ਜਿਹੜੇ ਕੰਮ ਸਾਡੇ ਉਹ ਹੋਣ ਕਰਨ ਵਾਲੇ ਨੇ, ਤੇ ਮੋਬਾਈਲ ਜਿਹੜਾ ਨਾ ਕੋਲ ਮੈਂ ਨਹੀਂ ਰੱਖ ਸਕਦਾ। ਤੇ ਵਲੋਗ ਦਾ ਆਪਾਂ ਕਰਦੇ ਆ ਇੱਥੇ ਐਂਡ। ਤੇ ਅੱਜ ਦੀ ਜਿਹੜੀ ਸਾਡੀ ਰੂਟੀਨ ਤੁਸੀਂ ਵੇਖੀ ਹੋਏਗੀ, ਬਾਰਿਸ਼ ਦੇ ਵਿੱਚ ਕਿੱਦਾਂ ਅਸੀਂ ਆਪਣਾ ਕੰਮ ਵੀ ਕਵਰ ਕੀਤਾ, ਠੀਕ ਹੈ, ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕੀਤੀ ਆ। ਤੇ ਜਿਹੜਾ ਨਾ ਵਲੋਗ ਤੁਸੀਂ ਲਾਜ਼ਮੀ ਦੇਖਣਾ, ਤੇ ਵੀਡੀਓ ਚੰਗੀ ਲੱਗੀ ਹੋਵੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਮਿਲਦੇ ਆਪਾਂ ਇੱਕ ਨਵੇਂ ਵਲੋਗ 'ਚ।